ਚੋਣ ਕਮਿਸ਼ਨ ਵੱਲੋਂ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਲੋਕ ਸਭਾ ਚੋਣਾਂ ਦੇ ਲਈ ਪੋਲਿੰਗ ਹੋਣੀ ਹੈ। ਜਾਣਕਾਰੀ ਦਿੰਦਿਆਂ ਸਮਾਣਾ ਦੇ ਐਸਡੀਐਮ ਰਿਚਾ ਗੋਇਲ ਨੇ ਕਿਹਾ ਕਿ ਉਸ ਦੇ ਲਈ ਚੋਣ ਅਧਿਕਾਰੀਆਂ ਵੱਲੋਂ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਤੇ ਪੋਲਿੰਗ ਸਟਾਫ ਨੂੰ ਵੀਵੀਐਮ ਤੇ ਪੀਪੀਟੀ ਦੀ ਵਿਸ਼ੇਸ਼ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇੱਕ ਸੌ ਸੋਲਾਂ ਹਲਕਾ ਸਮਾਣਾ ਦੇ ਵਿੱਚ ਤਕਰੀਬਨ ਦੋ ਸੌ ਸਤਾਸੀ ਪੋਲਿੰਗ ਪਾਰਟੀਆਂ ਨੂੰ ਸਾਨੂੰ ਮਿਲੀਆਂ ਨੇ, ਜਿਨ੍ਹਾਂ ਦੀ ਅੱਜ ਅਸੀਂ ਜਿਨ੍ਹਾਂ ਨੂੰ ਅੱਜ ਅਸੀਂ ਸਿਖਾ ਰਹੇ ਹਾਂ। ਹਰ ਇੱਕ ਪੋਲਿੰਗ ਪਾਰਟੀ 'ਚ ਪ੍ਰੈਜ਼ਾਈਡਿੰਗ ਅਫਸਰ, ਅਸਿਸਟੈਂਟ ਪ੍ਰੈਜ਼ਾਈਡਿੰਗ ਅਫਸਰ ਤੇ ਦੋ ਪੋਲਿੰਗ ਅਫਸਰ ਹਨ, ਤਾਂ ਕਿ ਪੋਲਿੰਗ ਵਾਲੇ ਦਿਨ ਕਿਸ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ, ਕਿਸੇ ਕਰਮਚਾਰੀ ਜਾਂ ਪੋਲਿੰਗ ਸਟਾਫ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਉਹਨਾਂ ਨੇ ਕਿਹਾ ਕਿ ਨਾਕੇ ਦੌਰਾਨ ਦੋ ਲੱਖ ਰੁਪਏ ਬਰਾਮਦ ਕੀਤੇ ਗਏ ਨੇ। ਵੋਟਰ ਨੂੰ ਕਿਸੇ ਲਾਲਚ ਵਿੱਚ ਨਹੀਂ ਆਉਣ ਦੀ ਜ਼ਰੂਰਤ, ਆਪਣੇ ਮਨ ਮੁਤਾਬਕ ਆਪਣੇ ਉਮੀਦਵਾਰ ਦੀ ਚੋਣ ਕਰਨ। ਇਸ ਮੌਕੇ ਉਹਨਾਂ ਨਾਲ ਤਹਿਸੀਲਦਾਰ ਸਮਾਣਾ ਪੁਨੀਤ ਬਾਂਸਲ ਅਤੇ ਪੋਲਿੰਗ ਸਟਾਫ ਦੇ ਵੱਖ-ਵੱਖ ਅਧਿਕਾਰੀ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸਰ ਬੈਠੇਗਾ, ਡੀਸੀ ਸਾਹਿਬ ਵੀ ਆ ਰਹੇ ਆ, सीधी सी बात है। ਦੱਸੋ ਮੈਡਮ, ਟੈਸਟ ਨੂੰ ਜੀ ਸਾਡੀ ਫਾਈਨਲ ਰਿਹਰਸਲ ਹੈ ਪੋਲਿੰਗ ਪਾਰਟੀਆਂ ਦੀਆਂ ਤੇ ਇੱਕ ਏਸੀ ਇੱਕ ਸੌ ਸੋਲਾਂ ਹਲਕਾ ਸਮਾਣਾ ਦੇ ਵਿੱਚ ਤਕਰੀਬਨ ਦੋ ਸੌ ਸਤਾਸੀ ਪੋਲਿੰਗ ਪਾਰਟੀਆਂ ਸਾਨੂੰ ਮਿਲੀਆਂ ਨੇ, ਜਿਨ੍ਹਾਂ ਦੀ ਅੱਜ ਅਸੀਂ ਰਿਹਰਸਲ ਕਰਾ ਰਹੇ ਹਾਂ। ਹਰ ਇੱਕ ਪੋਲਿੰਗ ਪਾਰਟੀ 'ਚ ਪ੍ਰੀਜ਼ਾਈਡਿੰਗ ਅਫਸਰ, ਅਸਿਸਟੈਂਟ ਪ੍ਰੀਜ਼ਾਈਡਿੰਗ ਅਫਸਰ ਤੇ ਦੋ ਪੋਲਿੰਗ ਆਫੀਸਰ ਹੁੰਦੇ ਆ, ਜਿਹਨੂੰ ਅਸੀਂ ਥੋੜ੍ਹੇ ਥੋੜ੍ਹੇ ਬੈਚਿਸ ਦੇ ਵਿੱਚ ਵੱਖ-ਵੱਖ ਕਮਰਿਆਂ 'ਚ ਬਿਠਾਇਆ ਹੈ ਤੇ ਥਰੂ ਪੀਪੀਟੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਸਾਰੀਆਂ ਈਵੀਐਮ ਮਸ਼ੀਨਸ ਨੂੰ ਆਪਰੇਟ ਕਿਵੇਂ ਕਰਨਾ। ਅਸੀਂ ਪੰਦਰਾਂ ਈਵੀਐਮ ਮਸ਼ੀਨ ਸਪੈਸ਼ਲ ਟ੍ਰੇਨਿੰਗ ਦੀਆਂ ਲੈ ਕੇ ਉਹਨਾਂ ਨੂੰ ਹੈਂਡਸ ਔਨ ਕਰਾ ਰਹੇ ਹਾਂ ਕਿ ਕਿਵੇਂ ਮਸ਼ੀਨਸ ਨੂੰ ਆਪਰੇਟ ਕਰਨਾ ਹੈ ਤੇ ਉਹ 'ਤੇ ਕਿਵੇਂ VOTING ਹੋਣੀ ਹੈ। ਇਹ ਸਾਰੀ ਤਿਆਰੀ ਤੋਂ ਬਾਅਦ ਉਸ ਦਿਨ ਜਿਹੜੇ ਕਾਊਂਟਿੰਗ ਹੋਣ ਵਾਸਤੇ ਜਿਹੜੇ ਲਿਫਾਫੇ ਤਿਆਰ ਹੋਣੇ ਹੁੰਦੇ ਆ ਤੇ ਸਾਰਾ ਸਮਾਨ ਜਮ੍ਹਾਂ ਹੋਣਾ ਹੁੰਦਾ, ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜੇ ਇਨਵੈਲਪ 'ਚ ਕੀ ਚੀਜ਼ ਪਾਉਣੀ, ਉਹਦੀ ਵੀ ਸਾਰੀ ਪ੍ਰਕਿਰਿਆ ਉਹਨਾਂ ਨੂੰ ਡੈਮੋ ਦੇ ਤੌਰ 'ਤੇ ਸਮਝਾਈ ਜਾਏਗੀ। ਇਹ ਸਾਰੀ ਟ੍ਰੇਨਿੰਗ ਹੋਣ ਤੋਂ ਬਾਅਦ ਇਕੱਤੀ ਤਰੀਕ ਨੂੰ ਇਹ ਪਾਰਟੀ ਨੂੰ ਡਿਸਪੈਚ ਕੀਤਾ ਜਾਊਗਾ, ਤਾਂ ਜੋ ਇੱਕ ਨੂੰ ਉਹ ਬੂਥਾਂ 'ਤੇ ਜਾ ਕੇ VOTING ਕਰਾ ਸਕਣ। ਇਸ ਸੰਬੰਧੀ ਸਾਡੇ ਵੱਲੋਂ ਸਾਰੇ ਇੰਤਜ਼ਾਮ ਕੀਤੇ ਗਏ ਨੇ ਤੇ ਪੋਲਿੰਗ ਪਾਰਟੀਜ਼ ਲਈ ਅਸੀਂ ਰਿਫਰੈਸ਼ਮੈਂਟ ਦਾ ਹੋਰ ਸਾਰੇ ਉਹਨਾਂ ਨੂੰ ਪੀਪੀਟੀ ਵਗੈਰਾ ਤਿਆਰ ਕਰਕੇ ਸਪੈਸ਼ਲ ਐਲਈਡੀਜ਼ ਲਗਾ ਕੇ ਉਹਨਾਂ ਨੂੰ ਤਿਆਰ ਕਰ ਰਹੇ ਹਾਂ, ਤਾਂ ਕਿ ਵਧੀਆ ਕੰਮ ਕਰ ਸਕਣ। ਉਸ ਤੋਂ ਬਾਅਦ ਉਹਨਾਂ ਨੂੰ ਬੁੱਕਸ ਵੀ ਡਿਸਟਰੀਬਿਊਟ ਕੀਤੀਆਂ ਜਾਣਗੀਆਂ, ਹੈਂਡ ਬੁੱਕ ਹੁੰਦੀ ਹੈ ਪ੍ਰੀਜ਼ਾਈਡਿੰਗ ਅਫਸਰ ਦੀ, ਚੈੱਕ ਲਿਸਟ ਹੁੰਦੀ ਹੈ, ਤਾਂ ਕਿ ਉਹਨਾਂ ਨੂੰ ਆਪਣੇ ਲੈਵਲ 'ਤੇ ਉਹ ਪੜ੍ਹ ਕੇ ਸਾਰਾ ਟ੍ਰੇਨ ਹੋ ਸਕਣ। ਤੇ ਅਸੀਂ ਸਤਾਈ ਜਾਂ ਅਠਾਈ ਨੂੰ ਵੱਖਰੇ ਤੌਰ 'ਤੇ ਇਕੱਲੇ ਪ੍ਰੀਜ਼ਾਈਡਿੰਗ ਅਫਸਰ, ਜਿਹੜਾ ਕਿ ਇੰਚਾਰਜ ਹੁੰਦਾ ਬੂਥ ਦਾ, ਉਹਨੂੰ ਇੱਕ ਅਸੀਂ ਸਪੈਸ਼ਲ ਟ੍ਰੇਨਿੰਗ ਦੇਣ ਦਾ ਵੀ ਸੋਚ ਰਹੇ ਹੋ, ਤਾਂ ਜੋ ਕਿਸੇ ਵੀ ਕੰਮ 'ਚ ਕੋਈ ਵੀ ਕਮੀ ਨਾ ਰਹੇ। ਤਾਂ ਸਰਕਾਰ ਵੱਲੋਂ ਜਿਵੇਂ ਵੀ ਚੋਣ ਹਦਾਇਤਾਂ, ਚੋਣ ਕਮਿਸ਼ਨ ਵੱਲੋਂ ਜਿਹੜੇ ਜਿਵੇਂ ਟਾਈਮ ਟੂ ਟਾਈਮ ਇੰਸਟਰਕਸ਼ਨਸ ਆਉਂਦੀਆਂ ਨੇ, ਅਸੀਂ ਉਹਦੇ ਤਹਿਤ ਸਾਰਾ ਇਹ ਕੰਮ ਪ੍ਰਕਿਰਿਆ ਚੱਲ ਰਹੀ ਹੈ ਸਾਡੀ।
ਸੰਵੇਦਨਸ਼ੀਲ।
ਕ੍ਰਿਟੀਕਲ ਬੂਥਸ ਅਸੀਂ ਜਿਹੜੇ ਆਇਡੈਂਟੀਫਾਈ ਕੀਤੇ ਆ, ਤਕਰੀਬਨ ਸਾਡੇ ਥਰਟੀ ਵਨ ਅਸੀਂ ਬੂਥਸ ਨੇ, ਜਿਹ 'ਚ ਉਹਨਾਂ ਨੂੰ ਕ੍ਰਿਟੀਕਲ ਤੇ ਵਨਰੇਬਲ 'ਚ ਪਾਇਆ। ਤੇ ਜਿੱਥੇ ਸਾਨੂੰ ਆਸ਼ੰਕਾ ਹੁੰਦੀ ਹੈ ਕੋਈ ਲੜਾਈ ਝਗੜਾ ਹੋ ਸਕਦਾ ਹੈ ਜਾਂ ਕੋਈ ਕਿਸੇ ਨੂੰ ਮਤਲਬ।
ਇੰਟੀਮੀਡੇਸ਼ਨ ਕਹਿ ਲਓ ਜਾਂ ਡਰ ਦੇ ਕੇ ਜਾਂ ਕੋਈ ਲਾਲਚ ਦੇ ਕੇ ਭੇਜਿਆ ਜਾ ਸਕਦਾ, ਉੱਥੇ ਸਾਰੀ ਉਹ ਮੈਪਿੰਗ ਹੋ ਕੇ ਉੱਥੇ ਸਪੈਸ਼ਲ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ। ਅਤੇ ਉੱਥੇ ਅਸੀਂ ਇੱਕ ਸਵੀਪ ਐਕਟੀਵਿਟੀਜ਼ ਵੀ ਕਰਵਾ ਰਹੇ ਹਾਂ ਤਾਂ ਕਿ ਉਹ ਜਾਗਰੂਕ ਹੋਣ ਅਤੇ ਕਿਸੇ ਵੀ ਲਾਲਚ ਜਾਂ ਕਿਸੇ ਵੀ ਭੈਅ 'ਚ ਆ ਕੇ ਉਹ ਵੋਟ ਨਾ ਕਾਸਟ ਕਰਨ। ਅਤੇ ਜਿਹੜੇ ਐਕਸ ਐਕਸਪੈਂਡੀਚਰ ਸੈਂਸਟਿਵ ਪੋਕਿਟਸ ਹੁੰਦੀਆਂ ਨੇ, ਬਸਤੀਆਂ ਨੇ, ਉੱਥੇ ਵੀ ਵਾਰ-ਵਾਰ ਸਾਡੀ ਫਲਾਇੰਗ ਸਕੁਐਡ ਦੀਆਂ ਟੀਮਾਂ ਅਤੇ ਪੁਲਿਸ ਵੱਲੋਂ ਗਸ਼ਤ ਲਗਾਈ ਜਾ ਰਹੀ ਹੈ ਅਤੇ ਸਾਰਾ ਮਤਲਬ ਅਸੀਂ ਉਹਨਾਂ ਨੂੰ ਉਹ ਵੋਟਰਸ ਤੱਕ ਅਸੀਂ ਵਾਰ-ਵਾਰ ਪਹੁੰਚ ਰਹੇ ਹਾਂ ਤਾਂ ਜੋ ਉਹਨਾਂ 'ਚ ਕੋਨਫੀਡੈਂਸ ਬਿਲਡਿੰਗ ਦੇ ਜਿਹੜੇ ਮੈਜਰਸ ਨੇ ਲਿੱਤੇ ਜਾ ਰਹੇ ਨੇ। ਅਤੇ ਜਿਹੜੇ ਕਿ ਸ਼ਰਾਰਤੀ ਅਨਸਰਾਂ ਵੱਲੋਂ, ਟਰਬਲ ਮੋਂਗਰਸ ਹੁੰਦੇ ਨੇ, ਜਿਨ੍ਹਾਂ ਵੱਲੋਂ ਸ਼ ਕੀਤਾ ਜਾਂਦਾ, ਅਤੇ ਇੱਕ ਸੌ ਦਸ ਦੇ ਤਹਿਤ ਅਸੀਂ ਉਹਨਾਂ ਨੂੰ ਬਾਊਂਡ ਵੀ ਕੀਤਾ। ਇੱਕ ਸੌ ਸੱਤ ਦੇ, ਇੱਕ ਸੌ ਦਸ ਦੇ ਕਲੰਦਰੇ ਪੁਲਿਸ ਕੋਲ ਸਾਡੇ ਵੱਲੋਂ ਪੇਸ਼ ਕੀਤੇ ਗਏ ਨੇ, ਤਾਂ ਅਸੀਂ ਉਹਨਾਂ ਨੂੰ ਬਾਊਂਡ ਡਾਊਨ ਵੀ ਕਰ ਰਹੇ ਹਾਂ।
ਹੁਣ ਤੱਕ ਜਿਸ ਤਰ੍ਹਾਂ ਆਪਣੇ
ਪਰਸੋਂ ਹੀ ਸਾਡੀ ਫਲਾਇੰਗ ਸਕੁਐਡ ਵੱਲੋਂ ਦੋ ਲੱਖ ਦੀ ਰਾਸ਼ੀ ਜਿਹੜੀ ਸੀਗੀ ਸੀਜ਼ ਕੀਤੀ ਗਈ ਸੀ ਅਤੇ ਉਹ ਸਾਡੀ ਇੱਕ ਜ਼ਿਲ੍ਹਾ ਪੱਧਰ 'ਤੇ ਡਿਸਟ੍ਰਿਕਟ ਗਰੀਵੀਅੰਸ ਕਮੇਟੀ ਹੁੰਦੀ ਹੈ, ਜਿਹੜੀ ਕਿ ਇੰਪਾਊਂਡ ਕੀਤੀ ਗਈ ਰਾਸ਼ੀ ਦਾ ਅੱਗੇ ਸੋਰਸ ਬੰਦਾ ਉਹਦੀ ਪਰਸਨਲ ਹੀਅਰਿੰਗ ਦਿੱਤੀ ਜਾਂਦੀ ਹੈ। ਜੇ ਉਹ ਐਕਸਪਲੇਨ ਕਰਦਾ ਤਾਂ ਅੱਗੇ ਫੈਸਲਾ ਲਿੱਤਾ ਜਾਂਦਾ, ਪਰ ਮੌਕੇ 'ਤੇ ਉਸ ਵੱਲੋਂ ਕੋਈ ਵੀ ਪਲੋਜ਼ੀਬਲ ਐਕਸਪਲੇਨੇਸ਼ਨ ਦਾ ਨਾ ਦੇਣ ਕਰਕੇ ਜਿਹੜਾ ਬੰਦਾ ਕੈਰੀ ਕਰ ਰਿਹਾ ਸੀ, ਉਹ ਤੋਂ ਸਾਡੀ ਫਲਾਇੰਗ ਸਕੁਐਡ ਵੱਲੋਂ ਰਾਤ ਨੂੰ ਸੀਜ਼ ਕੀਤਾ ਗਿਆ ਸੀ ਅਤੇ ਅਸੀਂ ਉਹ ਆਪਣਾ ਟਰੈਜਰੀ ਜਮ੍ਹਾਂ ਕਰਵਾ ਕੇ ਉਹ ਕੇਸ ਜਿਹੜਾ ਸੀਗਾ ਜ਼ਿਲ੍ਹਾ ਚੋਣ ਕਮਿਸ਼ਨਰ ਨੂੰ ਫੋਰਵਰਡ ਕੀਤਾ ਸੀ।
ਠੀਕ।